ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ, ਆਦਾਬ। ਸਾਈਡ ਤੇ ਫੋਟੋ ਇੱਕ ਦੇਖ ਰਹੇ ਹੋ ਤੁਸੀਂ, ਮੈਂ ਇਸ ਫੋਟੋ ਨੂੰ ਫੁੱਲ ਸਕਰੀਨ ਤੇ ਤੁਹਾਨੂੰ ਦਿਖਾ ਦਿੰਦਾ, ਪਰ ਫੋਟੋ ਵੇਖਿਓ ਬਹੁਤ ਗੌਰ ਨਾਲ, ਪੂਰੇ ਪਰਿਵਾਰ ਦੇ ਹਾਵ ਭਾਵ, ਬਾਡੀ ਲੈਂਗੁਏਜ ਸਾਰਾ ਕੁਝ ਰੀਡ ਕਰਿਓ। ਫੋਟੋ ਦੇਖੋ ਸਕਰੀਨ ਤੇ। ਇਹ ਖਬਰ ਹੈ ਜੀ ਹਰਿਆਣੇ ਦੀ। ਨੌ ਬੱਚੀਆਂ ਸਨ ਤੇ ਦਸਵਾਂ ਬੇਟਾ ਇਹਨਾਂ ਦੇ ਹੋਇਆ। ਸਭ ਤੋਂ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਔਰ ਨਵ ਜੰਮੇ ਬੱਚੇ ਦੀ ਮਾਲਕ ਸੋਹਣੀ ਤੇ ਲੰਬੀ ਉਮਰ ਕਰੇ। ਹੁਣ ਤੁਸੀਂ ਸੋਚੋਗੇ ਕਿ ਇਹਦੀ ਖਬਰ ਕਿਉਂ ਬਣਾ ਰਹੇ ਹੋ, ਕਾਹਤੋਂ ਗੱਲ ਸਾਂਝੀ ਕਰਨ ਲੱਗੇ ਹੋ। ਫੋਟੋ ਗੌਰ ਨਾਲ ਵੇਖਿਓ, ਤੁਹਾਨੂੰ ਲੱਗਦਾ ਹੈ ਕਿ ਕੁੜੀਆਂ ਦੇ ਚਿਹਰੇ ਤੇ ਮਾੜੀ ਮੋਟੀ ਵੀ ਕੋਈ ਐਸੀ ਚੀਜ਼ ਲੱਗੇ ਤੁਹਾਨੂੰ ਵੀ ਉਹ ਪਰਵਰਿਸ਼ ਉਹਨਾਂ ਦੀ ਕੋਈ ਮਾੜੀ ਹੋ ਰਹੀ ਹੋਵੇ, ਜਾਂ ਕਿਸੇ ਗੱਲੋਂ ਪਿਆਰ ਦੀ ਕਮੀ ਤੁਹਾਨੂੰ ਲੱਗ ਰਹੀ ਹੋਵੇ ਮਾਂ ਪਿਓ ਵੱਲੋਂ, ਜਾਂ ਇਹਨਾਂ ਨੂੰ ਇੱਦਾਂ ਸਮਝਿਆ ਜਾ ਰਿਹਾ ਹੋਵੇ ਕਿ ਧੀਆਂ ਹੀ ਹੋ ਗਈਆਂ, ਧੀਆਂ ਹੀ ਹੋ ਗਈਆਂ, ਜਾਂ ਉਹਨਾਂ ਦੇ ਪਹਿਰਾਵੇ ਤੋਂ ਤੁਹਾਨੂੰ ਲੱਗਦਾ ਹੋਵੇ ਕਿ ਇਹਨਾਂ ਦੀ ਪਰਵਰਿਸ਼ ਨਹੀਂ ਸਹੀ ਹੋ ਰਹੀ, ਉਹਨਾਂ ਦੇ ਚਿਹਰੇ ਦੀ ਸਮਾਈਲ ਤੋਂ, ਉਹਨਾਂ ਦੀ ਸਿਹਤ ਤੋਂ, ਕਿਸੇ ਵੀ ਤਰ੍ਹਾਂ ਤੁਹਾਨੂੰ ਲੱਗ ਰਿਹਾ ਕਿ ਇਹਨਾਂ ਦੇ ਇਹਨਾਂ ਨੂੰ ਕਿਸੇ ਗੱਲ ਦਾ ਸ਼ਿਕਵਾ ਹੈਗਾ ਕਿ ਸਾਡੇ ਨੌ ਧੀਆਂ ਹੋ ਗਈਆਂ? ਨਹੀਂ ਨਾ। ਕੁਛ ਇੱਕ ਕਮੈਂਟ ਪੜ੍ਹਨੇ ਨੇ, ਕਿਸੇ ਨੇ ਪਾਈ ਸੀ ਫੋਟੋ ਕਿ ਨੌ ਧੀਆਂ ਤੋਂ ਬਾਅਦ ਦਸਵਾਂ ਬੇਟਾ ਹੋਇਆ, ਤੇ ਜਿੱਦਾਂ ਅੱਜ ਕੱਲ੍ਹ ਪਾਉਂਦੇ ਨੇ ਕਮੈਂਟ ਲਿਖਣ ਵਾਸਤੇ, ਤੁਸੀਂ ਇਹਨਾਂ ਨੂੰ ਲਾਈਕ ਨਹੀਂ ਕਰੋਗੇ ਲੱਗਦਾ, ਕੁਛ ਇੱਦਾਂ ਦਾ ਲਿਖ ਕੇ ਪਾਇਆ ਸੀ। ਐਨੀਵੇ, ਪੰਜ ਛੇ ਸੌ ਕਮੈਂਟ ਸੀਗਾ, ਸਾਰੇ ਦਿਖਾ ਸਕਦਾ, ਪਰ ਦੋ ਚਾਰ ਕਮੈਂਟ ਮੈਂ ਤੁਹਾਨੂੰ ਜ਼ਰੂਰ ਪੜ੍ਹਾਵਾਂਗਾ ਜਿਹੜੇ ਜ਼ਿਆਦਾਤਰ ਸਾਡੇ ਪੰਜਾਬੀਆਂ ਦੇ ਕਮੈਂਟ ਨੇ, ਕਿਉਂਕਿ ਸਾਡੀ ਬਸ ਇੱਕਦਮ ਠਾਹ ਕਰਦਾ ਕਮੈਂਟ ਮਾਰਦੇ ਅਸੀਂ, ਹੈ ਨਾ। ਤੇ ਦੋ ਚਾਰ ਚੰਗੇ ਕਮੈਂਟ ਵੀ ਸਾਨੂੰ ਵੀ ਤੁਹਾਨੂੰ ਦਿਖਾਵਾਂਗਾ ਪੰਜਾਬੀਆਂ ਦੇ ਹੀ, ਪਰ ਦੂਜੀਆਂ ਕਮਿਊਨਿਟੀਆਂ ਨੇ ਬੜੇ ਸੋਹਣੇ ਉਹਨਾਂ ਨੂੰ ਪਾਕਿਸਤਾਨ ਤੋਂ ਵੀ ਕੰਗ੍ਰੈਚੁਲੇਸ਼ਨ ਦਿੱਤੀਆਂ ਨੇ, ਹੋਰ ਕਮਿਊਨਿਟੀਆਂ ਨੇ ਵੀ, ਪਰ ਜਿਹੜੇ ਅਸੀਂ ਠੇਠ ਗੁਰਮੁਖੀ ਵਿੱਚ ਪੰਜਾਬੀ ਲਿਖਣ ਵਾਲੇ ਆ ਨਾ, ਉਹ ਪਤਾ ਨਹੀਂ ਅਸੀਂ ਲੱਭਦੇ ਰਹਿੰਦੇ ਮੌਕਾ। ਦੇਖੋ, ਇਸ ਤੋਂ ਪਹਿਲਾਂ ਕਮੈਂਟ ਦਿਖਾਵਾਂ, ਤੁਸੀਂ ਇਹ ਸੋਚੋ ਕਿ ਇਸ ਪਰਿਵਾਰ ਨੇ, ਇਹਨਾਂ ਪੇਰੈਂਟਸ ਨੇ ਨਾ ਤੇ ਧੀਆਂ ਨੂੰ ਕੁੱਖ ਵਿੱਚ ਮਾਰਿਆ ਹੈ ਨਾ, ਨਾ ਇਹਨਾਂ ਦੀ ਪਰਵਰਿਸ਼ ਵਿੱਚ ਕੋਈ ਕਮੀ ਰੱਖੀ ਲੱਗਦੀ ਹੈ ਜੋ ਮੈਨੂੰ ਮਹਿਸੂਸ ਹੋ ਰਿਹਾ ਹੈ ਨਾ। ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਲੱਗਦਾ ਕਿ ਸਾਡੇ ਪਹਿਲਾਂ ਧੀਆਂ ਸਨ, ਹੈ ਨਾ। ਇਹਨਾਂ ਨੇ ਕਿਸੇ ਧੀ ਨੂੰ ਮਾਰਿਆ ਨਹੀਂ, ਕਿਸੇ ਨੂੰ ਛੱਡਿਆ ਨਹੀਂ, ਕਿਸੇ ਨੂੰ ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਨਾ, ਧੀ ਤੀਜੀ ਧੀ ਵੀ ਹੋ ਜਾਵੇ ਤਾਂ ਸੜਕਾਂ ਤੇ ਛੱਡ ਆਉਂਦੇ ਆ, ਹੈ ਨਾ, ਜਾਂ ਜ਼ਮੀਨਾਂ ਵਿੱਚ ਗੱਡ ਆਉਂਦੇ ਆ, ਜਾਂ ਫਿਰ ਵਿਹੜੇ 'ਚ ਹੀ ਗੱਡ ਦਿੰਦੇ ਆ ਧੀ ਨੂੰ, ਜਾਂ ਖੇਤਾਂ ਵਿੱਚ ਸਿੱਟ ਆਉਂਦੇ। ਕਿੰਨੀਆਂ ਕਹਾਣੀਆਂ ਸੁਣੀਆਂ ਨੇ ਅਸੀਂ। ਉਹ ਬੰਦਿਆਂ ਨੇ ਪਾਲੀਆਂ ਨੇ ਧੀਆਂ ਔਰ ਫੁੱਲਾਂ ਵਾਂਗੂ ਪਾਲੀਆਂ ਲੱਗਦੀਆਂ ਨੇ, ਹੈ ਨਾ। ਤੇ ਸਾਡੇ ਲੋਕੀ ਕਮੈਂਟ ਇੱਦਾਂ ਝਾੜਦੇ ਨੇ ਨਾ, ਤੁਹਾਨੂੰ ਦਿਖਾਉਣਾ ਮੈਂ, ਦੋ ਚਾਰ ਕਮੈਂਟ ਤੁਹਾਨੂੰ ਪੜ੍ਹਾਉਣੇ ਆ ਮੈਂ।
ਤੁਹਾਨੂੰ ਨਾ ਮੈਂ ਆਹ ਦੇਖਿਓ ਜਰਾ, ਦੇਖੋ ਕਮੈਂਟ। ਕਹਿੰਦਾ ਬੰਦਾ ਕਹਿੰਦਾ ਕਿ ਧੀਆਂ ਨੂੰ ਕੁੱਖ 'ਚ ਨਹੀਂ। ਆਹ ਕਮੈਂਟ ਜਿਹੜਾ ਮੈਂ ਚੰਗਾ ਕੱਢਿਆ ਸੀ, ਦੇਖੋ ਇਹ ਬਹੁਤ ਸੋਹਣਾ ਕਮੈਂਟ ਹੈ। ਇਸ ਕਮੈਂਟ ਨੂੰ ਪੋਜ਼ਿਟਿਵਲੀ ਲਿਓ। ਇਹ ਚੰਗਿਆਂ ਕਮੈਂਟਾਂ ਵਿੱਚੋਂ ਮੈਂ ਕੱਢਿਆ ਹੋਇਆ। ਮੈਂ ਕਿਹਾ ਇਹ ਵੀ ਦਿਖਾਉਣੇ ਚਾਹੀਦੇ ਨੇ ਨਾ ਚੰਗਾ ਜੇ ਕੋਈ ਕੋਈ ਗੱਲ ਕਰਦਾ। ਕਹਿੰਦਾ ਧੀਆਂ ਨੂੰ ਕੁੱਖ 'ਚ ਕਤਲ ਨਹੀਂ ਕਰਾਇਆ, ਬਹੁਤ ਬਹੁਤ ਵਧਾਈ, ਬਹੁਤ ਵਧੀਆ ਸੋਚ ਹੈ ਪਰਿਵਾਰ ਦੀ, ਨਹੀਂ ਤਾਂ ਲੋਕ ਧੀਆਂ ਨੂੰ ਕੁੱਖਾਂ 'ਚ ਹੀ ਕਤਲ ਕਰ ਦਿੰਦੇ ਨੇ। ਇਹੀ ਗੱਲ ਮੈਂ ਕਹਿ ਰਿਹਾ ਸੀਗਾ ਨਾ, ਉਹ ਗੱਲ ਦੇ ਸੱਚੀ ਹੋ ਗਈ। ਤੇ ਦੂਸਰੇ ਹੁਣ ਕਮੈਂਟ ਮੇਰੇ ਖਿਆਲ ਹੁਣ ਤੇ ਜ਼ਿਆਦਾਤਰ ਦੂਸਰੇ ਹੀ ਹੋਣੇ ਨੇ, ਇਹਨਾਂ ਨੂੰ ਵੀ ਪੜ੍ਹ ਲੈਂਦੇ ਆ। ਆਹ ਦੇਖੋ ਜੀ, ਤੇਜਪਾਲ ਸਿੰਘ ਹੈ ਕੋਈ, ਕਹਿੰਦਾ ਪਹਿਲਾਂ ਤਾਂ ਇਹਨਾਂ ਨੂੰ ਮੁੰਡੇ ਦੀ ਵਧਾਈ, ਜਿਸ ਮੁੰਡੇ ਦੀ ਖਾਤਰ ਇਹਨਾਂ ਨੇ ਇੰਨੀ ਭੈਣ, ਉਹ ਮੈਂ ਹੁਣ ਕਹਿਣਾ ਨਹੀਂ ਅੱਗੇ, ਉਹਨੇ ਕਾਫੀਆ ਮਿਲਾਇਆ ਪਰ ਦੇਖੋ ਕੀ ਮਿਲਾਇਆ, ਤੁਸੀਂ ਖੁਦ ਹੀ ਪੜ੍ਹ ਲਓ, ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਕਹਿੰਦਾ ਪਹਿਲਾਂ ਤਾਂ ਇਹਨਾਂ ਨੂੰ ਵਧਾਈ, ਫਿਰ ਕਹਿੰਦਾ ਜਿਸ ਮੁੰਡੇ ਦੀ ਖਾਤਰ ਇਹਨਾਂ ਨੇ ਇੰਨੀ ਡੈਸ਼ ਡੈਸ਼ ਡੈਸ਼, ਫਿਰ ਅੱਗੇ ਗਲਤ ਗੱਲ ਆ, ਗਰੀਬੀ ਨੂੰ ਆਪ ਸੱਦਾ ਦਿੱਤਾ। ਇਸ ਬੰਦੇ ਨੂੰ ਇੰਨਾ ਕੁ ਫਿਕਰ ਹੈ ਨਾ ਇਹਨਾਂ ਦੀ ਗਰੀਬੀ ਦਾ, ਇੰਨਾ ਕੁ ਫਿਕਰ ਆ ਵੀ ਇਹਨੂੰ ਲੱਗਦਾ ਹੁਣ ਸਾਰਾ ਬੋਝ ਸ਼ਾਇਦ ਮੇਰੇ ਤੇ ਹੀ ਪੈ ਜਾਣਾ। ਇਸ ਕਰਕੇ ਇਹਨੇ ਜਿਹੜੀ ਇਹ ਗੱਲ ਕਹੀ ਨਾ, ਉਹ ਜਿਹੜਾ ਗਲਤ ਲਫ਼ਜ਼ ਉਹ ਇਹਨੇ ਕਰਾਇਆ ਐਕਚੁਅਲੀ ਆਪਣੀ। ਆ ਜਾਓ ਅੱਗੇ ਕਮੈਂਟ। ਆ ਕਹਿੰਦਾ ਕੁਲਦੀਪ ਸਿੰਘ ਪਾਵਲਾ, ਕਹਿੰਦਾ ਧੀਆਂ ਉੱਪਰ ਤੁਹਾਨੂੰ ਕੋਈ ਵਿਸ਼ਵਾਸ ਨਹੀਂ ਸੀ, ਅਕਲ ਦਾ ਘਾਟਾ। ਕਹਾਵਤ ਹੈ ਹਰਿਆਣੇ ਕਾ ਜਾਟ ਛੱਬੀ ਨੂੰ ਦੂਣੀ, ਪਤਾ ਨਹੀਂ ਕੀ ਇਹਨਾਂ ਨੇ ਬਣਾਇਆ ਹੋਇਆ। ਇਹ ਦੇਖ ਲਓ, ਮਤਲਬ ਇਹਨਾਂ ਲੋਕਾਂ ਨੂੰ, ਇਹ ਸਿਆਣੇ ਬਿਆਣੇ ਨੇ, ਜੋੜੀ ਦੀ ਫੋਟੋ ਲੱਗੀ ਹੋਈ ਹੈ ਹਸਬੈਂਡ ਵਾਈਫ ਦੀ, ਸਰਦਾਰ ਆ। ਯਾਰ ਤੁਸੀਂ ਮਤਲਬ ਮੈਂ ਫੋਟੋ ਤੁਹਾਨੂੰ ਫੇਰ ਸਕਰੀਨ ਤੇ ਦਿਖਾਉਣਾ ਦੁਬਾਰਾ ਕਿ ਤੁਹਾਨੂੰ ਲੱਗਦਾ ਕਿ ਇਸ ਪਰਿਵਾਰ ਨੂੰ ਕੋਈ ਦੁੱਖ ਹੈਗਾ। ਦੇਖੋ ਕੁੜੀਆਂ ਵਿਚਾਰੀਆਂ ਕਿੰਨੀਆਂ ਖੁਸ਼ ਨੇ, ਕਿੰਨੀਆਂ ਸੋਹਣੀਆਂ ਨੇ ਬੱਚੀਆਂ ਵਿਚਾਰੀਆਂ, ਹਨਾ। ਤੇ ਇਹਨਾਂ ਲੋਕਾਂ ਨੂੰ, ਸਾਡੇ ਪੰਜਾਬੀਆਂ ਨੂੰ ਕਈਆਂ ਨੂੰ ਇੰਨਾ ਕੁ ਫਿਕਰ ਆ ਕਿ ਬਸ ਰਹਿ ਰੱਬ ਦਾ ਨਾਂ। ਤੇ ਆ ਜਾਓ ਇੱਕ ਹੋਰ ਕਮੈਂਟ ਤੁਹਾਨੂੰ ਪੜ੍ਹਾਉਣਾ। ਕਈ ਇਹ ਇਹ ਵੀ ਮੈਂ ਕਹਿਣਾ ਨਹੀਂ, ਆਹ ਵੀ ਦੇਖ ਲਓ, ਮੈਂ ਕਹਿਣਾ ਨਹੀਂ, ਤੁਹਾਨੂੰ ਨਜ਼ਰ ਆ ਰਿਹਾ ਸਕਰੀਨ ਤੇ, ਤੁਸੀਂ ਦੇਖ ਲਓ। ਮੈਂ ਕੀ ਕਹਾਂ ਇਸ ਨਖਿੱਧ ਬੰਦੇ ਬਾਰੇ, ਜਸਪ੍ਰੀਤ ਹੈ ਕੋਈ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੇਰਾ ਤੇ ਇਹ ਚੈਨਲ ਜਿਹੜਾ ਮੇਰਾ ਪੇਜ ਆ, ਧੀਆਂ ਭੈਣਾਂ ਦੇਖਦੀਆਂ ਨੇ, ਮੈਂ ਸਤਿਕਾਰ ਕਰਦਾ ਹੁੰਦਾ, ਇਸ ਕਰਕੇ ਮੈਂ ਕਹਿ, ਪਰ ਇਹ ਬਕਵਾਸ ਕਰਨ ਲੱਗੇ ਦੇਖਦੇ ਨਹੀਂ। ਦੇਖੋ ਕੀ ਹੈ। ਅਗਲਾ ਕਮੈਂਟ ਵੀ ਤੁਹਾਨੂੰ ਪੜ੍ਹਾਉਣਾ ਕਿ ਇਹ ਕਹਿੰਦਾ, ਦੇਖੋ ਵਿਜੇ ਕੁਮਾਰ, ਇਹ ਵੀ ਪੰਜਾਬੀ ਹੈ ਸੁੱਖ ਨਾਲ, ਕਹਿੰਦਾ ਕੁੜੀਆਂ ਕੁੜੀਆਂ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ ਹੁੰਦਾ, ਤੇ ਇੱਕ ਹੋਵੇ ਜਾਂ ਦੋ ਬੱਚੇ ਦੋ ਹੀ ਹੋਣੇ ਚਾਹੀਦੇ ਹਨ। ਪਤਾ ਨਹੀਂ ਇਹੋ ਜਿਹੇ ਅਨਪੜ੍ਹ ਲੋਕ ਕਿੱਥੋਂ ਆ ਜਾਂਦੇ ਨੇ। ਔਰਤ ਵੀ ਕਿਸੇ ਦੀ ਧੀ ਹੈ, ਬੱਚੇ ਬਣਾਉਣ ਵਾਲੀ ਮਸ਼ੀਨ ਨਹੀਂ। ਠੀਕ ਹੈ, ਬੱਚੇ ਬਣਾਉਣ ਵਾਲੀ ਮਸ਼ੀਨ ਨਹੀਂ, ਪਰ ਮੀਆਂ ਬੀਵੀ ਰਾਜੀ ਨੇ, ਉਹ ਕਿੰਨੀ ਖੁਸ਼ ਹੈ ਵਾਈਫ ਉਹਨਾਂ ਦੀ, ਹਨਾ। ਇਸ ਤੋਂ ਪਹਿਲਾਂ ਕਿ ਅਗਲਾ ਕਮੈਂਟ ਤੁਹਾਨੂੰ ਦਿਖਾਵਾਂ, ਮੈਂ ਦੱਸਣਾ ਚਾਹੁੰਦਾ ਅਸੀਂ ਛੇ ਭੈਣ ਭਾਈ ਹਾਂ, ਹੈ ਨਾ। ਤਿੰਨ ਭਰਾਵਾਂ ਤੋਂ ਬਾਅਦ ਸਾਡੀ ਧੀ, ਸਾਡੀ ਭੈਣ ਹੋਈ ਸੀ, ਹੈ ਨਾ। ਫਿਰ ਸਾਡੀ ਇੱਕ ਹੋਰ ਭੈਣ ਹੋਈ, ਸਾਰਿਆਂ ਤੋਂ ਲਾਸਟ ਮੈਂ, ਛੇ ਭੈਣ ਭਾਈ ਸੀ। ਤੇ ਫਿਰ ਅਸੀਂ ਤਾਂ ਤਿੰਨ ਭਰਾ ਆਲਰੇਡੀ ਮੇਰੇ ਸੀਗੇ। ਫਿਰ ਮੇਰੇ ਮਾਂ-ਬਾਪ ਨੇ ਧੀ ਦਾ ਇੰਤਜ਼ਾਰ ਕੀਤਾ ਨਾ ਕਿ ਧੀ ਚਾਹੀਦੀ ਹੈ। ਧੀਆਂ ਦੋ ਹੋਈਆਂ, ਆਪੋ ਆਪਣੇ ਘਰੀ ਸੁੱਖ ਖੁਸ਼ ਨੇ, ਹੈ ਨਾ, ਸੁਖੀ ਨੇ ਆਪੋ ਆਪਣੇ ਘਰੀ। ਤੇ ਫਿਰ ਸਭ ਤੋਂ ਲਾਸਟ ਮੈਂ ਛੇਵਾਂ। ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਪੁੱਤ ਨੇ, ਉਹ ਧੀਆਂ ਲੱਭਦੇ ਨੇ। ਸਾਰੇ ਤੁਹਾਡੇ ਵਰਗੀ ਸੋਚ ਦੇ ਮਾਲਕ ਨਹੀਂ ਨਾ ਹੈਗੇ। ਜਦ ਉਹਨਾਂ ਨੂੰ ਕੋਈ ਫਿਕਰ ਹੀ ਨਹੀਂ, ਜਾਂ ਤਾਂ ਹੋਏ ਵੀ ਬਹੁਤ ਮਤਲਬ ਅਜੀਬੋ ਗਰੀਬ ਤਰੀਕੇ ਨਾਲ ਧੀਆਂ ਪਲੀਆਂ ਹੋਈਆਂ ਨੇ, ਨੌ ਜਿਹੜੀਆਂ ਨੇ, ਉਹ ਫੋਟੋ ਤੋਂ ਪਤਾ ਲੱਗ ਜਾਂਦਾ, ਉਹਨਾਂ ਦੀ ਚਿਹਰੇ ਦੀ ਸਮਾਈਲਿੰਗ ਤੋਂ, ਸਿਹਤ ਤੋਂ, ਹੈਲਥ ਤੋਂ ਪਤਾ ਲੱਗ ਜਾਂਦਾ ਕਿ ਇਹੋ ਜਿਹੀ ਪਰਵਰਿਸ਼ ਹੋ ਰਹੀ ਬੱਚਿਆਂ ਦੀ। ਆ ਜਾਓ, ਤੁਹਾਨੂੰ ਇੱਕ ਦੋ ਹੋਰ, ਤਿੰਨ ਕੁ ਕਮੈਂਟ ਹੋਰ ਨੇ, ਤਿੰਨ ਚਾਰ। ਇਹ ਹੈ ਜੀ ਅੰਮ੍ਰਿਤ ਹਰਵੀਨ ਕੌਰ, ਕੁੜੀ ਆ, ਲੇਡੀ ਲੇਡੀ ਕੀ ਕਹਿੰਦੀ ਦੇਖਦੇ। ਸ਼ਰਮ ਕਰ ਲੋ, ਕਰ ਲੋ ਭਰਾਵਾ, ਸ਼ਰਮ ਭਰਾਵਾ ਦੇ ਸ਼ਰਮ ਕਰ ਲੋ। ਕਹਿੰਦੇ ਭਰਾਵਾਂ ਦੇ ਚੱਕਰ ਵਿੱਚ ਚੱਕਰ 'ਚ ਇੰਨੇ ਬੱਚੇ ਜੰਮ ਦਿੱਤੇ, ਇਹਨਾਂ ਦੀ ਹੀ ਗੁੱਡ ਐਜੂਕੇਸ਼ਨ ਤੇ ਪਰਵਰਿਸ਼ ਚੰਗੀ ਤਰ੍ਹਾਂ ਕਰਨੀ ਸੀ। ਜਿੱਥੇ ਉਹ ਬੰਦਾ ਨੌ ਦੀ ਕਰ ਰਿਹਾ ਤੇ ਉਹ ਦਸਵੇਂ ਦੀ ਨਹੀਂ ਕਰੇਗਾ, ਹੈ ਨਾ? ਇਹ ਚਲੋ ਮਾਂ-ਬਾਪ ਨੂੰ ਮੰਨ ਲੈਂਦੇ ਆ ਕਿ ਲੋੜ ਸੀਗੀ ਜਾਂ ਨਹੀਂ ਸੀਗੀ, ਪਰ ਧੀਆਂ ਜਿਨ੍ਹਾਂ ਦੀਆਂ ਹੁੰਦੀਆਂ, ਜੇ ਦੋ ਭੈਣਾਂ ਵੀ ਹੋਣ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਰੱਖੜੀਆਂ ਤੇ ਕੀ ਹਾਲ ਹੁੰਦਾ ਉਹਨਾਂ ਦਾ, ਕਦੇ ਮਹਿਸੂਸ ਕਰਕੇ ਦੇਖਿਓ। ਆਜੋ ਅੱਗੇ ਤੁਹਾਨੂੰ ਦਿਖਾਉਣਾ ਇੱਕ ਦੋ ਕਮੈਂਟ ਹੋਰ। ਇਹ ਕੌਣ ਆ ਜੀ? ਸੁਖ ਬਰਾੜ ਕਹਿੰਦੇ ਨੇ ਇੱਕ ਇੱਕ ਮੁੰਡੇ ਲਈ ਬੱਚਿਆਂ ਦੀ ਲਾਈਨ, ਬੱਚਿਆਂ ਦੀ ਲਿਖਣਾ, ਬੱਚਿਆਂ ਦੀ, ਹਾਂ ਲਿਖਿਆ, ਬੱਚਿਆਂ ਦੀ ਲਾਈਨ ਲਗਾ ਦਿੱਤੀ ਜਿਵੇਂ ਮਹਾਰਾਜਾ ਪਟਿਆਲਾ ਹੋਵੇ। ਲੈ ਦੱਸ, ਜੇ ਮਹਾਰਾਜੇ ਦੀ ਤੁਸੀਂ ਗੱਲ ਕਰਦੇ, ਇਹਨਾਂ ਦੀਆਂ ਰਾਣੀਆਂ ਕਿੰਨੀਆਂ ਸਨ? ਮਹਾਰਾਜਾ ਰਣਜੀਤ ਸਿੰਘ ਦੀਆਂ ਕਿੰਨੀਆਂ ਰਾਣੀਆਂ ਸੀਗੀਆਂ ਤੇ ਕਿੰਨੇ ਬੱਚੇ ਸੀ, ਗਿਣੇ ਕਦੇ? ਹੁਣ ਕਹੋਗੇ ਉਹ ਤਾਂ ਇੰਨੀਆਂ ਸੋਲਾਂ ਸਤਾਰਾਂ ਰਾਣੀਆਂ ਸੀਗੀਆਂ ਤੇ ਮਤਲਬ ਉਹ ਰਾਜੇ ਸੀਗੇ, ਉਹ ਜੋ ਮਰਜ਼ੀ ਕਰਨ, ਉਹਨਾਂ ਨੂੰ ਤੁਹਾਡੀ ਔਕਾਤ ਨਹੀਂ ਕਿ ਉਹਨਾਂ ਬਾਰੇ ਗੱਲ ਕਰ ਸਕੋ। ਇਹ ਆਮ ਲੋਕ ਨੇ ਤਾਂ ਤੁਸੀਂ ਗੱਲ ਕਰ ਸਕਦੇ ਹੋ। ਆਜੋ ਅਗਲਾ ਕਮੈਂਟ ਦੇਖਦੇ ਹਾਂ ਕਿਹਦਾ। ਇਹ ਹੈ ਜੀ ਤਰਸੇਮ ਦਾਸ ਬਾਬਾ ਜੀ, ਦੇਖਦੇ ਕੀ ਕਹਿੰਦੇ ਨੇ। ਮੈਨੂੰ ਲੱਗਦਾ ਚੰਗੀ ਗੱਲ ਕੀਤੀ ਇਹਨਾਂ ਨੇ। ਕਹਿੰਦੇ ਧੀਆਂ ਨੂੰ ਕੁੱਖ 'ਚ ਕਤਲ ਨਹੀਂ ਕਰਾਇਆ, ਬਹੁਤ ਬਹੁਤ ਵਧਾਈ, ਬਹੁਤ ਵਧੀਆ ਸੋਚ ਹੈ ਪਰਿਵਾਰ ਦੀ, ਨਹੀਂ ਤਾਂ ਲੋਕ ਕਹਿੰਦੇ ਬਹੁਤ ਵਧੀਆ ਸੋਚ ਹੈ ਪਰਿਵਾਰ ਦੀ, ਨਹੀਂ ਤਾਂ ਲੋਕ ਧੀਆਂ ਨੂੰ ਕੁੱਖਾਂ 'ਚ ਕਤਲ ਕਰਾ ਦਿੰਦੇ ਨੇ। ਬਿਲਕੁਲ ਸਹੀ ਕਿਹਾ, ਇਹੀ ਗੱਲ ਮੈਂ ਸਟਾਰਟਿੰਗ 'ਚ ਕਹੀ ਸੀ ਕਿ ਇਹਨਾਂ ਨੇ ਨਾ ਧੀ ਕੋਈ ਕਤਲ ਕਰਾਈ, ਨਾ ਲੱਗਦਾ ਹੈ ਦੇਖਣ ਤੋਂ ਕਿ ਬੱਚਿਆਂ ਦੀ, ਨੌਆਂ ਧੀਆਂ ਦੀ ਪਰਵਰਿਸ਼ ਵਿੱਚ ਕੋਈ ਕਮੀ ਹੋਏਗੀ।
ਮੈਨੂੰ ਇੱਦਾਂ ਲੱਗਦਾ ਕਿ ਉਹਦੇ ਉਹਨਾਂ ਤੇ ਕੁੜੀਆਂ ਵੀ ਮੁੰਡਿਆਂ ਵਾਂਗੂ ਪਾਲੀਆਂ ਹੋਈਆਂ ਨੇ। ਸੋ ਇਹ ਹੈ ਜੀ ਜੋੜੀ ਜਿਨ੍ਹਾਂ ਦੇ ਤੁਹਾਨੂੰ ਫੋਟੋ ਇੱਕ ਵਾਰੀ ਫੇਰ ਦਿਖਾ ਦਿੰਦਾ ਪੂਰੇ ਪਰਦੇ ਤੇ ਜਾਣ ਤੋਂ ਪਹਿਲਾਂ। ਸੋ ਸਾਰੇ ਦੁਆ ਕਰੋ ਮਾਲਕ ਇਸ ਜੋੜੀ ਨੂੰ ਤੇ ਸਪੈਸ਼ਲੀ ਨੌ ਧੀਆਂ ਨੇ, ਇੱਦਾਂ ਹੀ ਖੁਸ਼ ਰੱਖੇ ਮਾਲਕ। ਬਹੁਤ ਸੋਹਣੀ ਸਿਹਤ ਆ ਕੁੜੀਆਂ ਦੀ, ਜਿੱਦਾਂ ਪਲੀਆਂ ਬਹੁਤ ਪਿਆਰ ਨਾਲ ਪਲੀਆਂ ਲੱਗਦੀਆਂ ਨੇ ਧੀਆਂ ਸਾਰੀਆਂ ਹੀ, ਤੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਲੱਗਦੀ। ਮਾਂ ਬਾਪ ਬਹੁਤ ਖੁਸ਼ ਨੇ। ਜਿਹਨੂੰ ਅਖੇ ਕਹਿੰਦੀ ਜਨਾਨੀ ਇੱਕ ਮਸ਼ੀਨ ਆ, ਉਹ ਤਾਂ ਬੜੀ ਸੋਹਣੀ ਖੁਸ਼ ਆ, ਤੈਨੂੰ ਐਵੇਂ ਹੀ ਤਕਲੀਫ ਹੋਈ ਜਾਂਦੀ ਫਿਰ ਟਾਈਮ। ਸੋ ਚਲੋ ਇਹ ਗੱਲਾਂ ਸੀ, ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਗੱਲ। ਸੋ ਧੀ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ ਹੈਗਾ, ਪਰ ਉਹ ਧੀਆਂ ਚਾਹੁੰਦੀਆਂ ਹੋਣਗੀਆਂ ਕਿ ਸਾਡੇ ਭਰਾ ਆ ਜਾਵੇ। ਨੌ ਧੀਆਂ ਨੇ, ਉਹ ਚਾਹੁੰਦੀਆਂ ਨੇ ਕਿ ਸਾਡੇ ਘਰ ਭਰਾ ਆ ਜਾਵੇ, ਤੇ ਇਸ ਕਰਕੇ ਮਾਂ ਬਾਪ ਰਿਸਕ ਲੈਂਦਾ। ਸੋ ਬਹੁਤ ਬਹੁਤ ਮੁਬਾਰਕਾਂ, ਸਤਿ ਸ਼੍ਰੀ ਅਕਾਲ।